ਹਾਂ ਭਾਈ, ਹੁਣ ਤਾਂ ਹੀ ਤੇਰਾ ਘਰ ਵਾਲਾ ਤੰਗ ਕਰਦਾ ਤੈਨੂੰ?
ਨਾ ਨਾ ਬਾਬਾ ਜੀ, ਹੁਣ ਤਾਂ ਮਾੜਾ ਜਿਹਾ ਠੀਕ ਆ, ਆਖੇ ਵੀ ਲੱਗਣ ਲੱਗ ਗਿਆ, ਕਹਿਣਾ ਮੰਨ ਲੈਂਦਾ ਹੁਣ ਤਾਂ ਮੇਰਾ।
ਤੂੰ ਜ਼ਿਆਦਾਤਰ ਟਾਈਮ ਬਾਬਿਆਂ ਨਾਲ ਹੀ ਰਿਹਾ ਕਰ।
ਬਾਬਾ ਜੀ ਆਏ?
ਉਹ ਐ ਨਹੀਂ ਕਹਿੰਦਾ ਮੈਂ ਵੀ ਸੇਵਾ ਸੂਬਾ ਕਰਿਆ ਕਰ ਡੇਰੇ 'ਚ ਆ ਕੇ, ਮਾੜੀ ਮੋਟੀ ਝਾੜੂ ਪੋਚਾ ਲਾ ਦਿਆ ਕਰ, ਸਾਫ਼ ਸਫਾਈ ਕਰਦਾ ਹੋ। ਮੈਂ ਕਿਹਾ ਤੇਤੋਂ ਦਾਲਾਂ ਦਲਾਉਣੀਆਂ ਨੇ।
ਠੀਕ ਆ ਬਾਬਾ ਜੀ, ਠੀਕ ਆ, ਸੱਤ ਵਚਨ।
ਹਾਂ, ਬਾਬੇ ਤਾਂ ਆਪ ਹਾਲੇ ਸੰਘਰਸ਼ 'ਚ ਬੜੇ ਹੋਏ ਨੇ, ਤੇਰੀ ਹੁਣ ਬਲੌਗ ਨਾ ਚੱਲ ਪੂਗਾ। ਕੋਈ ਨਾ ਪੁੱਤ, ਚੱਲ ਪੂਗਾ। ਠੰਡੇ ਰਿਹਾ ਕਰੋ, ਠੰਡੇ ਮਤੇ ਨਾਲ ਸਭ ਕੁਝ ਹੋ ਜਾਂਦਾ ਹੁੰਦਾ। ਕਿਵੇਂ ਆਉਂਦੇ ਨੇ ਗੇੜੇ ਦਿੰਦੇ।
ਆ ਜਾ, ਆ ਜਾ ਬੀਬੀ।
ਬਾਬਾ ਜੀ, ਪੈਰੀ ਪੈਣੀ ਆ।
ਪੈ ਜਾ ਭਾਈ, ਪੈ ਜਾ, ਪੈ ਜਾ, ਪੈ ਜਾ, ਪੈ ਜਾ।
ਲਓ ਜੀ।
ਆਹ।
ਮੈਂ ਗੱਲ ਪੁੱਛਣੀ ਤੀ ਇੱਕ।
ਹਾਂ।
ਬਹਿ ਜਾ ਭਾਈ, ਉੱਥੇ ਜੇ ਬਹਿ ਜਾ, ਉਰੇ ਆ ਲਵੇ।
ਮੈਂ?
ਹਾਂ।
ਇਹ ਹਾਂਜੀ।
ਭਲਾ ਘਰੇ ਸੱਪ ਆ ਗਿਆ ਸੀ?
ਹੈ ਬਾਬਾ ਜੀ, ਤੁਸੀਂ ਤਾਂ ਬੜੇ ਜਾਨੀ ਜਾਨੋ ਫਿਰ। ਤੁਸੀਂ ਮੈਨੂੰ ਬੰਦਾ ਨਹੀਂ ਲੱਗਦੇ, ਤੁਸੀਂ ਮੈਨੂੰ ਰੱਬ ਲੱਗਦੇ ਹੋ।
ਨਾ ਨਾ, ਐਡਾ ਤਾਂ ਕਾਹਨੂੰ ਲਾਉਣਾ ਹੈ।
ਹਾਂ।
ਮੈਨੂੰ ਐ ਦੱਸ, ਕੋਈ ਸੂਟ ਸਾਟ ਵੀ ਚੋਰੀ ਹੋ ਗਿਆ ਸੀ ਕੋਈ ਘਰੋਂ?
ਸ- ਬਾਬਾ, ਸੱਪ ਵੀ ਆਇਆ, ਸੱਪ ਗਾਇਬ ਹੋ ਗਿਆ।
ਹਾਂ।
ਕੱਪੜੇ ਪਏ ਸੀ ਉੱਥੇ, ਕੱਪੜੇ ਗਾਇਬ ਹੋ ਗਏ, ਟੁੱਟ ਪੈਣੇ।
ਹਾਂ।
ਉਹ ਚ ਸੂਟ ਹੀ ਦੀ ਬੀਬੀ ਏ।
ਹੈ?
ਸੂਟ ਦੀ ਉਹ ਚ।
ਚੰਗਾ, ਕਈ ਕਈ ਬੰਦੇ ਨਾ ਇਹ ਗੱਲਾਂ ਚੋਂ ਸੱਟਾ ਕੱਢ ਲੈਂਦੇ ਨੇ, ਤੂੰ ਨਾ ਕੱਢਣ ਬਹਿ ਜੀ ਕਿਤੇ।
ਸੂਟ ਦੀ।
ਇਹ ਤਾਂ ਮੈਂ ਅੰਦਰ ਧਿਆਨ ਹੋ ਕੇ ਤੁਹਾਡੇ ਘਰ ਦੀ ਗੱਲ ਕੱਢੀ ਹੈ ਕੋਈ।
ਸੱਟਾ ਕੀ, ਸਾਡਾ ਤਾਂ ਬਾਬਾ ਉਹੀ ਪੱਠਾ ਬੈਠਿਆ ਪਿਆ ਫਿਰ ਹੁਣ।
ਹੈਂ?
ਆਹੋ।
ਮੈਂ ਕਰ ਦੂੰ ਸਾਰਾ ਕੁਝ।
ਕੋਈ ਐਸਾ ਮੰਤਰ ਵਾਰੇ ਹੁਣ। ਇੱਕ ਮੇਰਾ ਵੱਡਾ ਮੁੰਡਾ ਹੈਗਾ ਲੰਡਰ, ਉਹ ਯਾਤਰਾ ਤੇ ਰਹਿੰਦਾ ਜਾਦੇ ਉਹ।
ਹਾਂ। ਹੂੰ, ਫੇਰ ਵਧੀਆ ਹੈ।
ਉਹ ਮੈਂ ਕਹਿੰਦੀ ਹਾਂ, ਉਹ- ਉਹਦੇ ਬੈਂਡ ਬਾਜਾ ਵਜਾ ਦੋ,
ਬੈਂਡ ਤਾਂ ਉਹਦਾ ਬਾਜਾ ਵੱਜੇ ਹੀ ਪਿਆ ਹੈ।
ਜਾਣੀ ਵਿਆਹ ਕਰਵਾ ਦੋ।
ਵਿਆਹ ਤਾਂ ਵੱਜੇ ਹੀ ਪਿਆ ਉਹਦਾ, ਵੱਜਿਆ ਪਿਆ ਹੈ।
ਹਾਂ, ਹੁਣ ਤਾਂ ਸੁੱਖ ਨਾਲ ਐਡਾ ਵੱਡਾ ਮੁਟਿਆਰ ਹੋ ਗਿਆ ਨਾ।
ਉਹਦਾ ਉਹ ਮਟਿਆਰ ਨਹੀਂ, ਗੱਭਰੂ ਹੋਇਆ ਹੋਣਾ।
ਆਹੋ।
ਮਟਿਆਰ ਤਾਂ ਕੁੜੀਆਂ ਹੁੰਦੀਆਂ ਨੇ ਬੇਬੇ।
ਅੱਛਾ।
ਹਾਂ, ਤੇ ਕੀ ਕਹਿੰਦੇ ਹੁੰਦੇ ਨੇ, ਆ ਪਿਛਲੇ ਮਹੀਨੇ ਉਹਨੂੰ ਇੰਗਲੈਂਡ ਤੋਂ ਵੀ ਰਿਸ਼ਤਾ ਆਇਆ ਸੀ।
ਹੋਰ ਬਾਬਾ ਜੀ?
ਉਹ ਤੇਰੇ ਛੋਟੇ ਮੁੰਡੇ ਨੇ ਭਾਨੀ ਮਾਰੀ ਹੈ।
ਕੁੜੀ ਬਦਾਮ ਰੰਗੀ ਤੇ ਘੈਂਟ ਹੈ।
ਹੈਂ? ਤੇਰੇ ਛੋਟੇ ਮੁੰਡੇ ਨੇ, ਤੈਂ ਕਾਕਾ ਤੈਂ ਭਾਨੀ ਮਾਰੀ ਤੀ?
ਹਾਂ।
ਨਾ ਨਾ ਬਾਬਾ, ਮੈਂ ਨਹੀਂ ਮਾਰੀ ਮਾਰੀ। ਮੈਂ ਤਾਂ ਵਧੀਆ ਕਹਿਣਾ ਰੋਟੀ ਪੱਕਦੀ ਹੋਵੇ ਉਹਦੀ।
ਹੈਂ?
ਹਾਂ।
ਅੱਛਾ ਅੱਛਾ।
ਬੀਬੀ, ਮੈਨੂੰ ਬਾਬਾ ਨਾ ਥੋੜਾ ਜਿਹਾ ਪਛਾਣਿਆ ਪਛਾਣਿਆ ਜਿਹਾ ਲੱਗਦਾ, ਬਾਜ ਸੁਣੀ ਸੁਣੀ ਲੱਗਦੀ ਆ।
ਐ ਨਹੀਂ ਸੁਣਦੇ ਹੁੰਦੇ ਭਾਈ ਕਿਸੇ ਦੀਆਂ ਗੱਲਾਂ। ਹਾਂ ਹਾਂ ਹਾਂ।
ਹਾਂ।
ਤੈਨੂੰ ਵੀ ਲੱਗਦਾ?
ਕਿਵੇਂ ਭਾਈ?
ਬਾ ਬਾਬਾ ਜੀ,
ਖੁੱਲ ਕੇ ਬੋਲ ਭਾਈ, ਖੁੱਲ ਕੇ ਬੋਲ।
ਬਾਬਾ ਜੀ,
ਹਾਂ ਭਾਈ।
ਗੁੱਸਾ ਤਾਂ ਨਹੀਂ ਕਰਦੇ?
ਨਾ, ਬਾਬਿਆਂ ਨੂੰ ਗੁੱਸਾ ਆਉਂਦਾ ਹੀ ਨਹੀਂ ਭਾਈ।
ਕਦੇ ਕਦੇ ਮੈਨੂੰ ਨਾ ਥੋੜਾ ਜਿਹਾ ਦੇਖ, ਮਾਫ ਕਰਦੀ, ਮੈਨੂੰ ਭੁਲੇਖਾ ਲੱਗਦਾ ਜਿ- ਜਿਵੇਂ ਤੂੰ ਮੇਰਾ ਮੁੰਡਾ ਹੋਣਾ।
ਹਾਂ, ਪਤਾ ਕੀ ਹੈ, ਇਹ ਜਿਹੜੇ ਬਾਬੇ ਹੁੰਦੇ ਨੇ ਨਾ, ਇਹਨਾਂ 'ਚ ਹਰ ਇੱਕ ਦਾ ਰੂਪ ਹਰ ਇੱਕ ਨੂੰ ਹੀ ਦਿਖਦਾ ਹੁੰਦਾ ਹੈ।
ਹਾਂ। ਹਾਂ, ਸ਼ੁਕਰ ਹੈ।
ਹੈਂ? ਤੂੰ ਹੁਣ ਮੁੰਡੇ ਵਾਂਗੂ ਦੇਖ ਰਹੀ ਹੈ, ਹੁਣ ਮੈਂ ਤੇਰਾ ਮੁੰਡਾ ਲੱਗਦਾ ਹੋਊਗਾ ਭਾਈ, ਉਹਦਾ ਛੋਟਾ ਭਾਈ ਵੱਡਾ ਭਾਈ ਲੱਗਦਾ ਹੂੰ, ਇਹਦਾ ਜੇਠ ਲੱਗਦਾ ਹੂੰ, ਉਹਦਾ ਵੀ ਕੁਛ ਲੱਗਦਾ ਹੂੰ, ਤੇਰਾ ਵੀ ਕੁਛ ਲੱਗਦਾ ਹੂੰ।
ਹਾਂ,
ਠੀਕ ਹੈ ਨਾ ਭਾਈ?
ਠੀਕ ਹੈ।
ਹੋਰ ਕੀ ਪੁੱਛਣਾ ਸੀ ਆਪਾਂ?
ਹੈਂ?
ਹੋਰ ਕੀ ਪੁੱਛਣਾ ਸੀਗਾ?
ਹੋਰ ਬਸ।
ਤੂੰ ਬਲੌਗ ਬਲੂਗ ਬਣਾਇਆ ਕਰ ਪੁੱਤ, ਤੇਰੇ ਚੱਲਣਗੇ।
ਵਿਆਹ ਬਾਰੇ ਪੁੱਛ ਵਿਆਹ ਬਾਰੇ ਪੁੱਛ ਲਓ ਵੀ ਕਦੋਂ।
ਕਿਹਦਾ?
ਬੰਦ ਨਾ ਕਰ ਫੋਨ।
ਤੇਰਾ ਵਿਆਹ?
ਬਾਬਾ ਜੀ, ਮੈਂ ਕੀ ਬਣਾਇਆ ਕਰਾਂ?
ਨਾ, ਉਹਦੇ ਵਿਆਹ ਬਾਰੇ ਵੀ ਕਦੋਂ ਹੋਊ ਵੱਡੇ ਦਾ।
ਹੈਂ?
ਮੈਂ
ਤੂੰ ਮੂੰਹ ਬਣਾ ਲਿਆ ਕਰ।
ਤੂੰ ਮੂੰਹ ਬਣਾ ਲਿਆ ਕਰ ਭਾਈ। ਹੋਰ ਸਰਪੰਚ ਨੂੰ ਖੁਸ਼ ਰੱਖਿਆ ਕਰ।
ਇਹ ਵੀ ਕੀ ਕਰਦੀ ਹੈ?
ਹਮ, ਬਾਬਾ ਉਹ ਨਹੀਂ ਖੁਸ਼ ਹੁੰਦਾ, ਉਹ ਤਾਂ ਟੁੱਟ ਪੈਣਾ, ਚੌਵੀ ਘੰਟੇ ਮੱਚਿਆ ਮਚਾਇਆ ਰਹਿੰਦਾ, ਉਹਨੇ ਖੁਸ਼ ਕੀ ਹੋਣਾ?
ਹਾਂ, ਅੱਛਾ,
ਪਤਾ ਨਹੀਂ ਮੈਨੂੰ ਤਾਂ ਐ ਲੱਗਦਾ ਮੈਨੂੰ ਘੋਲ ਕੇ ਕਿਸੇ ਨੇ ਕੁਛ ਪਿਲਾਤਾ ਹੁੰਦਾ।
ਉਹਦੇ ਸਿਰ ਤੇ ਬਰਫ਼ ਦੀ ਸੀਲੀ ਰੱਖ ਦਿਆ ਕਰ ਭਾਈ।
ਲੋਕਾਂ ਨਾਲ।
ਤੇ ਹੁਣ ਤਾਂ ਨਹੀਂ ਭਾਈ ਸਰਪੰਚ ਸਰਪੰਚ ਬੋਲਦਾ ਗੁੱਸਾ?
ਬਾਬਾ ਹੁਣ ਤਾਂ ਘੱਟ ਆ, ਪਰ ਥੋੜਾ ਜਿਹਾ ਮੈਥੋਂ ਵੀ ਬੋਲਿਆ ਜਾਂਦਾ, ਫਿਰ ਟਿਕ ਜਾਂਦਾਗਾ।
ਚੰਗਾ ਤੂੰ, ਮੈਂ ਤੈਨੂੰ ਹੋਰ ਕਹਿਣਾ, ਤੂੰ ਡੇਰੇ ਚੂਰੇ ਮੇਰੇ ਲਵੇ ਘੱਟ ਹੀ ਆਇਆ ਕਰ।
ਐ ਬਾਬਾ ਜੀ, ਹੁਣ ਤਾਂ ਤੁਸੀਂ ਕਹਿੰਦੇ ਭਾਈ ਵਾਧਾ ਆਇਆ ਕਰ।
ਹੂੰ ਉਹ ਤਾਂ ਚੱਲ ਮੈਂ ਮਜ਼ਾਕ ਕਰਦਾ ਤੀ, ਸਰਪੰਚ ਦਾ ਸੁਭਾਅ ਹੈਗਾ ਤਿੱਖਾ ਮਾੜਾ ਜਿਹਾ, ਮੈਨੂੰ ਸਭ ਜਾਣੀ ਜਾਣਾ ਮੈਂ ਉਹ ਤੋਂ, ਤੇ ਤੂੰ ਵੀ ਥੋੜਾ ਜਿਹਾ ਤੂੰ ਡਰ ਕੇ ਰਿਹਾ ਕਰ। ਇੰਨੀਆਂ ਕੁ ਲੜਾਈਆਂ ਤਾਂ ਹਰ ਇੱਕ ਘਰ 'ਚ ਹੀ ਹੁੰਦੀਆਂ ਨੇ।
ਨਾ ਨਾ ਬਾਬਾ, ਡਰਦੀ ਤਾਂ ਮੈਂ ਸਿਰਫ ਰੱਬ ਤੋਂ ਹੀ ਆ, ਉਹ ਤੋਂ ਨਹੀਂ ਮੈਂ ਡਰਦੀ।
ਹੂੰ
ਜੇ ਮੈਂ ਉਹ ਤੋਂ ਡਰਨ ਲੱਗੀ ਨਾ, ਉਹਨੇ ਮੈਥੋਂ ਡਰਨ ਨੂੰ ਹਟ ਜਾਣਾ। ਇੱਕ ਬਾਬਾ ਹੋਰ ਦੱਸ ਦੇ ਤੈਨੂੰ,
ਕੜਾ ਜਾਂ ਚੰਦ ਵਾਲਾ ਨੀ ਲੱਗਦਾ ਇਹ।
ਹਾਂ ਹਾਂ ਹੂੰ
ਇੱਕ ਨਾ ਸਾਡੀ ਗੁਆਂਢਣ ਹੈਗੀ, ਇੰਨੀ ਚੋਰਨੀ ਆ, ਪਾਥੀਆਂ ਮੇਰੀਆਂ ਨਹੀਂ ਛੱਡਦੀ ਕੋਈ
ਮੈਨੂੰ ਵੀ ਐਂ ਲੱਗਦਾ
ਹੂੰ
ਚੀਜ਼।
ਕਿਤੇ ਚੰਦ ਤਾਂ ਨਹੀਂ ਪੈ ਗਿਆ ਇਹਨੂੰ।
ਮੇਰੇ ਘਰ ਇਹਨੂੰ ਫੋਨ ਕਰ ਕਰ ਕਹੂਗੀ ਮੈਨੂੰ ਸੂਟ ਦਵਾ ਦੇ, ਮਹਾ ਜਾ
ਹੂੰ ਹੂੰ
ਦੇਖ ਲੈ
ਤੈਨੂੰ ਦਿੰਨੀ ਆ ਪਸ਼ਮੀਨੇ ਦਾ ਲੈ ਕੇ।
ਹੈਂ, ਚੱਲ ਕੋਈ ਨਾ।
ਬਾਬਾ ਜੀ, ਬਾਬਾ ਜੀ, ਉਸ ਦਿਨ ਮੀਂਹ ਤਾਂ ਪੈ ਗਿਆ ਸੀ, ਤੁਸੀਂ ਕਿਹਾ ਹੁਣ ਕੋਈ ਹੋਰ ਵੀ ਕੋਈ ਉਹ ਕਹਿ ਦੋ ਵੀ ਵਾਧਾ ਹੋ ਜੇ।
ਹਾਂ ਭਾਈ। ਹਾਂ,
ਕੋਈ ਕਰਤੱਬ ਦਿਖਾਓ, ਕੋਈ ਹੋਰ ਕੋਈ ਚੱਕਮਾ ਘੈਂਟ ਜਾ।
ਅੱਛਾ, ਉਹ ਬਾਬਿਆਂ ਨੇ ਅੰਦਰ ਗਤੀਏ ਸੋਚ ਰੱਖਿਆ।
ਹਾਂ, ਅੱਛਾ,
ਹਾਂ, ਬਸ ਥੋੜੇ ਕੁ ਦਿਨਾਂ 'ਚ ਹੋ ਜਾਊਗਾ ਪੂਰਾ, ਕੋਈ ਨਹੀਂ।
ਕਿਹੜਾ ਉਹ?
ਅਧੀਆ
ਬਾਬਾ ਜੀ, ਮੇਰੇ ਬਲੌਗ ਕਦੋਂ ਚੱਲਣਗੇ?
ਅਧੀਆ ਨਹੀਂ ਕਿਹਾ ਭਾਈ, ਪੂਰਾ ਹੋ ਜਾਊਗਾ ਪੂਰਾ, ਅਧੀਆ ਨਹੀਂ ਕਿਹਾ ਮੈਂ।
ਮਗਾ ਮਗਾ ਕਿਤੇ ਵੀ ਅਧੀਆ ਸੋਚ ਰੱਖਿਆ ਪੀਣਾ ਪੀਣਾ।
ਨਾ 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 ਨਾ,
ਅੱਛਾ ਬਾਬਾ ਜੀ,
ਬਾਬਾ ਜੀ, ਮੇਰੇ ਬਲੌਗ ਕਦੋਂ ਚੱਲਣਗੇ ਫਿਰ?
ਪਰਸੋਂ ਨੂੰ ਚੱਲ ਪੈਣਗੇ ਪੁੱਤ।
ਤੂੰ ਜਿਹੜਾ ਕਹਿ ਰਹੀ ਸੀ ਬਾਬਿਆਂ ਨੂੰ ਕੋਈ ਤੈਨੂੰ ਗਾਣਾ ਗੂਣਾ ਸੁਣਾਉਣਾ, ਕੀ ਸੀਗਾ?
ਹਾਂ ਭਾਈ ਆਇਆ, ਮੈਂ ਤੇਰੇ ਦਿਲ ਦੀ ਗੱਲ ਬੁੱਝ ਲਈ।
ਹਾਂ ਹਾਂਜੀ
ਕੋਈ ਗਾਣੇ ਗੁਣੇ ਵਾਲੀ ਗੱਲ
ਹਾਂ ਹੈ ਹਾਂ ਅਮ, ਕੀ ਸੀਗਾ ਉਹ ਮੈਨੂੰ ਤਾਂ ਪਤਾ ਨਹੀਂ ਹੈਗਾ, ਕਰ ਲੈ ਗੱਲ।
ਬਸ ਤੱਕ ਲੈਣਾ ਕਿਹੋ ਜਿਹਾ? ਚਲ ਕੋਈ ਨੀ, ਚਲ
ਹੈ ਦੱਸ ਭਾਈ,
ਹੂੰ
ਹੈ।
ਦਿਲ 'ਚ ਨਾ ਰੱਖ, ਦੱਸ ਦੇ।
ਉਹ ਤਾਂ ਆਏ ਤੇ ਮੈਂ ਤੁਹਾਨੂੰ ਬੋਲੀ ਪਾ ਕੇ ਸੁਣਾ ਦੇਣੇ।
ਬੋਲੀ ਪਾਉਣੀ ਹੈ ਭਾਈ?
ਹਾਂ
ਬੋਲੀ ਹੈ ਸੰਗ ਤੋਂ ਤਾੜੀ ਨਹੀਂ ਕਿਸੇ ਨੇ ਮਾਰਨੀ।
ਹਾਂ ਹਾਂ ਹਾਂ, ਇਹ ਤਾਂ ਆਪ ਬੀਤੇ ਹੁੰਦੀਆਂ ਨੇ।
ਹਾਂ ਚੱਲ ਭਾਈ, ਆ ਹੱਡ ਬੀਤੀ ਆਪ ਬੀਤੀ।
ਹਾਂ ਹਾਂ, ਅਖੇ ਤਾਵੇ ਤਾਵੇ ਤਾਵੇ, ਬੀਬੋ ਭੂਆ ਨੇ ਮੋਬਾਈਲ ਲੈ ਲਿਆ, ਬਾਬਾ ਤੇਰੇ ਫੁੱਫੜ ਤੋਂ ਚੱਲਿਆ ਨਾ ਜਾਵੇ।
ਲੈ ਸੁਣਾ ਫਿਰ ਮੈਂ ਸੁਣਾ। ਹਾਂ,
ਵੀ ਕਹਿੰਦਾ ਮੈਨੂੰ ਸ਼ੱਕ ਹੋ ਗਿਆ ਤੈਨੂੰ ਫੋਨ ਗੈਰਾਂ ਦਾ ਆਵੇ, ਨਾਲੇ ਮੈਨੂੰ ਐਂ ਦੱਸ ਕੀ ਕੀ ਤੈਨੂੰ ਖਵਾਵੇ।
ਅੱਛਾ, ਬੱਲੇ ਬੱਲੇ।
ਗੁੱਸੇ ਨਾਲ ਵੀ ਭੂਆ ਬੋਲਦੀ ਨੀ ਤੂੰ ਪਹਿਲਾਂ ਵਾਲੀ ਆਕੜ ਲਾ ਦੇ ਮੋਟੇ ਡਹਿਣੇ,
ਹੈਂ,
ਤੂੰ ਆ ਡੈਣਾ, ਤੂੰ ਆ
ਉਹ ਇਹ ਤਾਂ ਗਾਣਾ ਗਾਣਾ
ਪਹਿਲਾਂ ਵਾਲੀ ਆਕੜ ਲਾ
ਸੌਕਣੇ, ਮੈਨੂੰ
ਸੁਣਾਉਂਦੀ ਆ ਭਾਈ।
ਦੇ
ਸਭ ਪਤਾ, ਮੇਰੇ ਤੇ
ਬੀਬੀ
ਨੀ ਫੋਨ ਮੈਨੂੰ ਆਈ ਆਉਣਗੇ ਜਿੱਥੇ ਮਰਜੀ
ਮਾਰਦੀਆਂ ਬੋਲੀਆਂ ਤੂੰ। ਹਾਂ ਦੇਖ ਲਈ, ਤੁੰਬਾ ਮਾਰੂ ਸਿਰ ਤੇ ਬਾਬੇ ਵਾਲਾ।
ਓਏ ਬਾਬੇ ਦੇ ਤੁੰਬੇ ਨੂੰ ਹੱਥ ਨਹੀਂ ਲਾਉਣਾ,
ਜਾ।
ਹਾਂ, ਕੀੜੇ ਪੈ ਕੇ
ਸ਼ਰਾਪ ਲੱਗ ਜੂ।
ਬੀਬੀ ਤੂੰ ਕੋਈ ਚੱਜ ਦਾ
ਮਰੇਂਗੀ ਕੀੜੇ, ਐ ਦੱਸਦਾ ਤੈਨੂੰ ਮੈਂ।
ਫੋਨ ਮੈਨੂੰ ਬਾਬਾ, ਫੋਨ ਮੈਨੂੰ ਆਈ ਆਓ ਨਾ ਮੈਂ ਤਾਂ ਚਾਬਾ ਦਾ ਖਾਲੀ ਬਾਬਾ ਤੂੰ।
ਮੇਰੀ ਗੱਲ ਸੁਣੋ, ਗੱਲ ਸੁਣ ਲਓ ਬੇਬੇ, ਗੱਲ ਸੁਣ ਮਾਈ, ਗੱਲ ਸੁਣ ਲੈ।
ਹਾਂ ਸੌਰੀ, ਭੁੱਲ ਗਈ ਭੁੱਲ ਗਈ।
ਕੋਈ ਨਾ ਕੋਈ ਨਾ,
ਆ ਦੇਖ ਲਓ ਬਾਬਾ ਜੀ, ਸਾਨੂੰ ਵੀ ਕਿਵੇਂ ਬੋਲਦੀ ਆ ਇਹ।
ਸੁਣ ਸੁਣ
ਚੁੱਪ ਕਰਕੇ ਬਹਿ ਜਾ।
ਸੁਣ, ਫੋਨ ਮੈਨੂੰ ਬਾਬਾ ਕਰ ਕਰਦਾ ਪਰ ਇਹ ਤੋਂ ਚੱਲਿਆ ਨਾ ਜਾਵੇ ਵੀ ਖਾਣ ਦੀ ਤੂੰ ਗੱਲ ਕਰਦੀ ਰੋਜ਼ ਮੈਨੂੰ ਬਾਬਾ ਇਹ ਨਾਭੇ ਜਲੇਬੀਆਂ ਖਵਾਵੇ।
ਹਾਂ।
ਨਾ।
ਕਿਉਂ ਬਾਬਾ?
ਬਾਬੇ ਦਾ ਦਿਮਾਗ ਖੱਲਿਆ, ਬਾਬੇ ਨੇ ਕਦੇ ਆਪ ਨਹੀਂ ਖਾਧੀਆਂ,
ਹਾਂ।
ਅੱਛਾ ਅੱਛਾ।
ਗੱਲਾਂ ਕਰਦੇ ਜਲੇਬੀਆਂ ਦੀਆਂ।
ਬਾਬਾ ਜੀ, ਇਹ ਤਾਂ ਲੋਕਾਂ ਲਈ ਖਾਣ ਗਿੱਜੀ ਆ, ਉਹਨੂੰ ਫੋਨ ਮਾਰ ਲਿਆ, ਉਹਨੂੰ ਮਾਰ ਲਿਆ।
ਭਾਈ ਮੈਨੂੰ ਤੁਸੀਂ ਐਂ ਦੱਸੋ,
ਤੂੰ ਕਿਉਂ
ਹਾਂ,
ਤੁਸੀਂ
ਦੁਸ਼ਮਣ ਲਾਨੀ ਆ ਮੇਰੀ ਸੱਸ ਤੇ ਹੈ?
ਤੂੰ
ਤੂੰ ਚੁੱਪ ਕਰ
ਮੈਂ ਘੰਟਾ ਹੋ ਗਿਆ ਦੇਖੀ ਜਾਨੀ ਆ,
ਤੂੰ ਮੈਂ ਤਾਂ
ਹਾਂ,
ਚਾਬਰ ਚਾਬਰ ਬੋਲੀ ਜਾਂਦੀ ਆ, ਸ਼ਰਮ ਹੀ ਨਹੀਂ ਹੈਗੀ।
ਹੈਲੋ ਉਹ
ਆਹੀ ਮਾਰੂ
ਖੜਦੇ
ਖੜ
ਚੁੱਪ ਕਰੋ, ਚੁੱਪ ਕਰੋ।
ਤੁਸੀਂ?
ਜਾ, ਅੱਖ ਜਮਾਨਾ ਦੀ ਜਾਏ
ਉਰੇ ਕਾਹਨੂੰ ਜਲੂਸ ਕੱਢਿਆ ਜਾਂਦਾ?
ਹਾਂ, ਵਧੀਆ।
ਖਾਂ ਆਏ ਨਾ ਕਰੇਗਾ ਨਾ। ਨੀ ਤੂੰ ਮੈਂ ਤੋਂ ਕੰਗਾ ਨਾ ਕਰਾ ਲਈ ਆਉਂਦਾ, ਮੇਰਾ ਗੁੱਸਾ ਪਾ ਹਾਸੇ
ਨਹੀਂ ਤੂੰ ਬਹਿ ਜਾ,
ਮੇਰੀ ਗੱਲ
ਮਜ਼ਾਕ ਨਾ ਭੈੜਾ।
ਬਹਿ ਜਾ, ਬਹਿ ਜਾ ਤੂੰ ਮੈਥੋਂ।
ਮੇਰੀ ਗੱਲ ਸੁਣ ਲਓ,
ਜਾਣਦੀ ਆ ਸੌਕਣੇ ਤੈਨੂੰ ਚੰਗੀ ਤਰ੍ਹਾਂ ਜਾਣਦੀ ਆ ਮੈਂ, ਜਿਹੜੀ
ਉਰੇ ਕਿਉਂ ਜਲੂਸ ਕੱਢੀ ਜਾਂਦੇ? ਇਹਨੂੰ ਕਹਿ ਚੁੱਪ ਕਰ ਜਾ।
ਮੇਰੀ ਗੱਲ ਸੁਣੋਗੇ?
ਫਿਰਦੀ ਆ ਫਰ ਫਰ ਕਰਦੀ।
ਨਾ ਤੈਨੂੰ ਸ਼ਰਮ ਨਹੀਂ ਆਉਂਦੀ ਮਾੜੀ ਮੋਟੀ?
ਕਹਿ
ਸਾਰੇ ਪਿੰਡ ਦੇ ਸਾਹਮਣੇ ਜਲੂਸ ਕੱਢਦੀ ਆ।
ਇਹਨੂੰ ਨਹੀਂ ਆਉਂਦੀ, ਚੋਰੀਆਂ ਕਰਦੀ ਐ ਇਹ ਮੇਰੀਆਂ।
ਕੀ ਚੋਰੀ ਕਰ ਲਿਆ ਤੇਰਾ?
ਉਰੇ ਬਾ ਹੁਣ ਤੁਸੀਂ ਹਟਦੇ ਹੋ, ਚੁੱਪ ਕਰਦੇ ਹੋ ਕਿ ਨਹੀਂ ਕਰਦੇ?
ਨਾ ਤੂੰ ਵੋਟਾਂ ਵੇਲੇ ਤਾਂ ਹੱਥ ਪੈਰ ਜੋੜਦੀ ਸੀ ਹੈ, ਪੈਰਾਂ 'ਚ ਪੈ ਪੈ ਕੇ ਵੋਟਾਂ
ਬਾਬਾ ਹੱਟ
ਭਾਈ ਸੰਗ ਤੇ ਚੁੱਪ ਕਰ ਜਾਓ।
ਮੰਗਦੀ ਸੀ, ਹੁਣ ਤੈਨੂੰ ਸ਼ਰਮ ਨਹੀਂ ਰਹੀ।
ਉਹ ਬਾਬਿਆਂ ਮੂਹਰੇ ਨਹੀਂ ਇਹੋ ਜਿਹਾ ਕੁਛ ਲੜਦੇ ਹੁੰਦੇ ਭਾਈ, ਚੁੱਪ ਕਰ ਜਾ, ਤੂੰ ਵੀ ਚੁੱਪ ਕਰ ਜਾ ਭਾਈ।
ਦੇਖ ਕਿਵੇਂ ਬੋਲਦੀ ਹੈਗੀ ਇਹ।
ਉਰੇ ਤੁਸੀਂ ਉਰੇ ਤੁਸੀਂ ਮੇਰੇ
ਬਾਬਾ ਜੀ, ਇਹ ਸਿਰੋਂ ਸਿਰ ਚੜਦੀ ਜਾਂਦੀ ਆ।
ਤੇਰੀਆਂ ਵੋਟਾਂ ਨਾਲ ਨਹੀਂ ਅਸੀਂ ਜਿੱਤੇ ਵੀ, ਤੇਰੀ ਇਕੱਲੀ ਦੀਆਂ ਵੋਟਾਂ ਨੇ ਜਿੱਤੇ ਅਸੀਂ।
ਲਵੇ ਲੜਨ ਆਏ ਕਿ ਭਾਈ
ਕਿਉਂ,
ਮੇਰੇ ਲਵੇ ਲ-
ਹਾਂ
ਹੋਰ ਕਿਹਦੀਆਂ ਵੋਟਾਂ ਨਾਲ ਜਿੱਤੀ ਆ?
ਬਾਅਦ ਚੋਂ ਤਾਂ ਹਰੇਕ ਹੀ ਕਹਿੰਦਾ ਹੁੰਦਾ।
ਹਾਂ,
ਉਹ ਭਾਈ ਮੇਰੇ ਲਵੇ ਲੜਨ ਆਏ ਕੋ ਕੀ ਕਰਨਾ ਹੈ ਤੁਸੀਂ? ਕਿ ਮੇਰਾ ਟਾਈਮ ਖਰਾਬ ਕਰਨਾ ਆਏ ਹੋ?
ਕੀ ਕਰ ਜਾਂਦੀ ਆ ਬਾਬਾ ਨੂੰ ਕਿਉਂ
ਰੁਕ ਜਾ ਭਾਈ ਇੱਕ ਮਿੰਟ।
ਆਏ ਕੋ ਕੀ ਕਰਨਾ ਆਏ ਹੋ?
ਬਾਬਾ ਜੀ, ਇਹ ਛੇੜਦੀ ਆ। ਵੋਟਾਂ ਵੇਲੇ ਤਾਂ ਹੱਥ ਜੋੜ ਜੋੜ ਕੇ ਵੋਟਾਂ ਮੰਗੀਆਂ, ਪੈਰਾਂ 'ਚ ਪੈ ਪੈ ਕੇ ਮੰਗੀਆਂ, ਹੁਣ ਦੇਖ ਲਓ ਕਿੱਡੀ ਜ਼ਬਾਨ
ਕੋਈ ਨਾ ਭਾਈ, ਕੋਈ ਨਾ ਭਾਈ, ਕੋਈ ਨਾ, ਠੰਡੇ ਰਹੋ,
ਨਹੀਂ
ਲੱਗੀ ਆ।
ਠੰਡੇ ਰਹੋ।
ਬੋਲਣ ਨੂੰ ਕਿ ਤੇਰੀਆਂ ਤਾਰਾਂ ਨੰਗੀਆਂ ਨੇ, ਛੇੜਦੀਆਂ ਤੈਨੂੰ ਮੈਂ ਨੀ।
ਉਹ ਭਾਈ ਡੇਰਿਆਂ 'ਚ ਲੜ ਲੜਦੇ ਨਹੀਂ ਹੁੰਦੇ।
ਬਥੇਰੀ ਦਾਰੂ ਪੀਤੀ ਆ ਤੇਰੇ ਖਸਮ ਨੇ, ਉਹਦੇ ਤਾਂ ਬੋਤਲਾਂ ਨੇ ਬੋਤਲਾਂ ਘਟਾ ਘਟ ਘਟਾ ਘਟ ਲੈ ਆਉਂਦਾ ਤੀ।
ਇਹ ਤਾਂ ਦਾਰੂ ਪੀਂਦਾ ਹੀ ਨਹੀਂ, ਕਦ ਪੀ ਕੇ ਆਵੇ।
ਬਾਣਾ ਬੋਲ, ਮੇਰਾ ਜ਼ੋਰ ਚੱਲਦਾ, ਮੈਂ ਤੇਰੀ ਹਿੱਕ ਵਿੱਚ ਦੀ ਦਮੂਕ ਕਰ ਦੂੰ ਮੈਂ।
ਮੈਂ ਤਾਂ ਦਾਰੂ ਨਹੀਂ ਪੀਤੀ ਕਦੇ ਅੱਜ ਤੱਕ।
ਨਹੀਂ ਬਹਿ ਜਾ, ਨੀ ਟੁੱਟੀ ਜੀ ਬੁੜੀਏ, ਬਹਿ ਜਾ ਤੂੰ।
ਹਟ ਜਾਓ ਭਾਈ, ਹਟ ਜਾਓ, ਹਟ ਜਾਓ ਭਾਈ, ਹਟ ਜਾਓ।
ਕਾਲਾ ਝੋਟਾ ਕਿਸੇ ਥਾਂ ਦਾ ਛੱਡਿਆ
ਹਾਂ, ਇੱਕ
ਉਹ ਭਾਈ
ਹੋਇਆ
ਮਾਰਿਆ ਨਾ ਮੈਂ ਤੇਰੇ ਸੱਤ ਸੌ ਟੁੱਟਾਂਗੀ ਤੂੰ।
ਬਾਬਾ ਬੈਠਾ ਉਹਦੇ ਵਿੱਚ ਨਾ ਬੋਲ ਹੁਣ ਬਾਬਾ।
ਹਾਂ, ਮੈਂ ਬਾਬੇ ਦੇ ਮੂੰਹ ਨੂੰ ਚੱਪਾਂ।
ਬਾਬਾ ਬੈਠੇ ਹੀ, ਬਾਬਾ ਉੱਠ ਕੇ ਵਗ ਜੇ ਇੱਥੋਂ।
ਹਾਏ ਵੇ, ਚੱਲ ਤੂੰ ਭੌਂਕ ਬਾ ਨਾ ਬਾਬਾ, ਤੂੰ ਬੋਲ।
ਆ ਦੇਖ ਲੈ ਬਾਬਾ ਜੀ, ਸੋਨੂੰ ਕਿਵੇਂ ਬੋਲਦੀ ਆ।
ਲੈ। ਕੋਈ ਨਾ, ਬਾਬੇ ਦਾ ਭਾਈ ਕੁਛ ਨਹੀਂ ਹੁੰਦਾ,
ਉਹ ਮੈਨੂੰ ਬੋਲਣ ਦੀ ਆਸਨ ਨਹੀਂ ਹੈਗੀ,
ਹਾਂ,
ਬਾਬੇ ਉਹੀ ਨਹੀਂ ਬੈਠੇ ਆ ਕੇ, ਬਾਬੇ ਦਾ ਬਹੁਤ ਕੁਝ ਸੁਣ ਕੇ ਹੀ ਬੈਠੇ ਨੇ।
ਯਾਰ ਜਿਹੜਾ ਕੁਝ ਪੁੱਛਣਾ ਹੈ ਨਾ ਉਹ ਪੁੱਛੋ ਤੁਸੀਂ, ਕਾਹਨੂੰ ਉਹ ਕਰੀ। ਬਾਬਾ ਮੇਰੀ ਗੱਲ ਸੁਣ, ਜਿਹੜਾ
ਤੂੰ ਪੁੱਛ ਜੋ ਪੁੱਛਣਾ।
ਤੁਸੀਂ ਪੁੱਛਣ ਆਏ ਕਿ ਮੇਰਾ ਜਲੂਸ ਕੱਢਣ ਆਏ ਹੋ? ਭਾਈ ਬਾਬੇ ਦਾ ਆਪ ਹੱਥ ਬੰਨ ਲੈਂਦੇ ਨੇ।
ਜਲੂਸ ਕੋਈ ਨਹੀਂ ਬਾਬਾ, ਤੂੰ ਦੱਸ ਦੇ ਸਾਡੇ ਘਰੇ ਜਿਹੜਾ ਅੱਜ ਕੱਪੜੇ ਗਾਇਬ ਹੋਏ ਨੇ, ਉਹ ਸੱਪ ਜਾਇਆ ਕਿਵੇਂ ਆਇਆ?
ਉਹ ਦੱਸ ਦੇ ਬਾ
ਬਸ ਸਾਡੀ ਗੱਲ ਖਤਮ ਕਰ ਦੇ।
ਮੈਂ ਤਾਂ ਤੁਹਾਨੂੰ ਦੱਸਣੇ ਲੱਗਿਆ ਸੀ ਆਪਦਾ ਤੁਹਾਨੇ ਵਿੱਚ ਪੀਂਘ ਭਗਾੜਾ ਪਾ ਲਿਆ
ਮੈਨੂੰ ਤਾਂ ਬਾਬਿਆਂ ਵਾਲੀ ਗੱਲ ਹੀ ਨਹੀਂ ਲੱਗਦੀ ਕੋਈ, ਉਹਦੀ ਲੱਗਦੀ ਉਹ ਨਹੀਂ ਗੱਲ ਕੋਈ।
ਹੈ।
ਹਾਏ।
ਆ ਉਹੀ ਥੋੜੀ ਇਕੱਠੀਆਂ ਕਰਤੀਆਂ ਭਾਈ।
ਆ ਦੇਖ ਲਓ ਬਾਬਾ ਜੀ, ਤੁਹਾਡੇ ਤੇ ਵੀ ਸ਼ੱਕ ਕਰਦਾ ਹੁਣ, ਤੁਹਾਡੇ ਤੇ ਵੀ।
ਤੈਨੂੰ ਕਿਹਨੇ ਬੁਲਾਇਆ?
ਕੋਈ ਨਾ, ਕੋਈ ਨਾ ਭਾਈ,
ਚੱਲ ਤੂੰ ਦੱਸ ਜਿਹੜੀ ਗੱਲ
ਤੂੰ ਪੁੱਛ
ਭਾਈ ਬੁਲਾਇਆ ਤਾਂ
ਪੁੱਛਣ ਵਾਲੀ ਆ।
ਜਿਹੜਾ ਪੁੱਛਣਾ
ਤੁਹਾਨੂੰ ਵੀ ਨਹੀਂ ਭਾਈ ਕਿਸੇ ਨੇ, ਤੁਸੀਂ ਵੀ ਆਪਦੇ ਫਾਇਦੇ ਨੂੰ ਹੀ ਆਏ ਹੋ ਭਾਈ, ਤੁਸੀਂ ਵੀ ਆਪਦੇ ਫਾਇਦੇ।
ਬਾਬਾ ਅੱਗੇ ਬੋਲੋ।
ਮੈਨੂੰ ਐ ਦੱਸ, ਕੱਪੜੇ ਚੋਰੀ ਹੋਏ ਤੀ, ਸੱਪ ਆਇਆ ਤੀ, ਹੈ
ਹੋਏ ਨੇ ਆਇਆ ਤੀ। ਹਾਂ
ਮੈਨੂੰ ਤਾਂ ਇਹ ਚੰਦ ਲੱਗਦਾ
ਕੋਈ ਘਰ ਦਾ ਭੇਤੀ ਤੀ
ਅੱਛਾ,
ਆਪਣੇ ਵਾਲਾ, ਉਹਦੇ ਕੜਾ ਉਹ ਲੱਗਦਾ,
ਹੈ?
ਹੈ।
ਕੱਪੜੇ ਹੀ ਉਹੀ ਲੱਗਦੇ ਜਿਹੜੇ ਝੋਲੇ 'ਚ ਚੱਪਾ ਚੱਕੇ ਜਾਂ ਗਾਇਬ ਹੋਏ ਨੇ।
ਹੈ
ਬੀਬੀ,
ਹਰ ਜਾ ਕੋਈ ਰਾਇਬੰਦੀ ਕਰ ਲਿਆ ਹੈ।
ਕਿਵੇਂ ਕਹਿੰਦਾ ਹੈ?
ਮੈਨੂੰ ਵੀ ਬਾਜ ਤੋਂ ਨਾ ਸ਼ੱਕ ਜਿਹਾ ਪਈ ਜਾਂਦਾ, ਜਿਵੇਂ
ਬਾਬਾ ਤੁਹਾਡੇ ਤੇ ਸ਼ੱਕ ਕਰਦੇ ਨੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਜਿੱਥੇ ਸ਼ੱਕ ਕਰ ਦਿੰਦੇ ਆਪਾਂ ਲਕੋਲੀਆਂ ਸਾਰੀਆਂ ਚੀਜ਼ਾਂ, ਕੋਈ ਨਹੀਂ, ਕੋਈ ਚੱਕਰ ਹੀ ਨਹੀਂ ਹੈਗਾ।
ਚੰਦ ਹੁੰਦਾ ਹੈ।
ਤੂੰ ਭਾਈ ਮੁੰਡਿਆ, ਤੂੰ ਪੰਜ ਸੱਤ ਮਿੰਟ ਹੀ ਆਇਆ ਕਰ, ਸਮਝ ਗਿਆ?
ਤਾਂ ਬਾਬਾ ਆਉਂਦਾ ਹੀ ਨਹੀਂ।
ਹੈ।
ਇਹਨੂੰ ਤਾਂ ਧੱਕੇ ਨਾਲ ਲੈ ਕੇ ਆਏ ਆ ਜੀ।
ਸਾਨੂੰ ਤਾਂ ਚੀਜ਼ਾਂ ਦਾ ਵਿਸ਼ਵਾਸ ਹੀ ਨਹੀਂ ਹੈਗਾ।
ਇਹ ਮੁੰਡਾ ਕੰਮ ਕਰਦਾ ਚੰਗਾ ਲੱਗਦਾ ਭਾਈ, ਮੈਂ ਤਾਂ ਐਂ ਕਹਿਣਾ।
ਕੰਮ ਤਾਂ ਲੋਟ ਆ।
ਹੋਰ
ਲੱਗੀ ਜਾਂਦਾ।
ਹੋਰ।
ਉਹਨਾਂ ਦਾ ਨਿਬੇੜ ਯਾਰ, ਕਿਵੇਂ ਨਿਬੜਨਾ?
ਨਵੇੜਾਂਗੇ, ਨਵੇੜਾ ਨਵੇੜਾਂਗੇ। ਆ ਕਿਵੇਂ
ਸਰਪੰਚ ਚੌਂਕੜੀ ਤੇ ਇਕੱਠ ਜਾ ਕਿਵੇਂ ਆ ਯਾਰ?
ਚੰਦ।
ਹੋ।
ਪੂਰੇ ਬੈਠਾ ਹੀ ਕਰਦਾ ਓਏ।
ਓਏ ਆਉਣਾ ਆਉਣਾ, ਚੱਲ।
ਹੈਂ?
ਚੰਦ।
ਹਾਂ ਚੰਦ।
ਚੜਾ ਤਾ।
ਉਹ ਤੂੰ ਇੱਥੇ ਬੈਠਾ ਹੀ ਕਰਦਾ ਹੈ।
ਉਹ ਤੂੰ ਚੱਲ, ਮੈਂ ਆਉਣਾ, ਤੂੰ ਉਰੇ ਬੇੜਾ ਬਿਠਾ ਦੇਗਾ।
ਬਾਲੀ ਇਕੱਠ ਕਰੀ ਪਿਆ ਓਏ।
ਮਾਸਾ ਦਾ ਮਗਰ ਲਾਇਆ ਤੀ ਯਾਰ, ਤੂੰ ਉਰੇ ਕੀ ਕਰਨਾ ਹੈ?
ਨਾ ਤੂਰੇ ਬੈਠੀ ਕਰਦੀਆਂ।
ਮੈਂ ਮੈਂ ਮੈਂ
ਮੈਂ ਮੈਂ ਨਹੀਂ, ਖੜੀ ਹੋ ਇੱਥੋਂ।
ਮੈਂ ਮੈਂ ਕੀ ਮਤਲਬ?
ਮੈਂ ਬਾਬਾ ਬਾਬਾ।
ਖੜੀ ਹੋ। ਏ, ਤੂੰ ਮੇਰਾ ਸਾਲਾ ਸਾਡੀ ਜਨਾਨੀਆਂ ਮਗਰ ਲਾ ਲੀਆਂ ਓਏ।
ਉਹ ਮੈਂ ਤੈਨੂੰ ਹੁਣ ਵੀ ਕਿਹਾ ਮੇਰੇ ਮਗਰ ਆ ਗਈ। ਆਏ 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 ਆਏ।
ਚੱਲ ਤੂੰ ਘਰੇ ਚੱਲ, ਘਰੇ ਚੱਲ ਸਾਲਿਆ।